ਲੈ ਵੀ ਮਿੱਤਰੋ, ਇਹ ਦੇਖੋ german shepherd ਦੇ ਨੇ, ਰਿੰਗ ਬਲੈਕ ਕਲਰ ਹਨਾ। ਤੇ ਆਹ ਦੇਖੋ, ਇਹ ਪੂਰੀ ਰਿੰਗ ਆ, ਰਿੰਗ ਦੇ ਵਿੱਚ ਜਿੱਦਾਂ ਵੀ ਆ ਰਹੇ ਨੇ ਤੁਸੀਂ ਦੇਖ ਸਕਦੇ ਹੋ। ਫਸਟ, ਸੈਕੰਡ, ਥਰਡ ਇਹਦੇ ਚੋਂ ਕੱਢ ਲੈਣੇ ਆ ਇਹਨਾਂ ਨੇ। ਹੁਣ ਰਿੰਗ ਦੇ ਵਿੱਚ ਰਾਉਂਡ ਲਾ ਰਹੇ ਨੇ। ਅਲੱਗ-ਅਲੱਗ ਕੈਨਲਾਂ ਦੇ ਡੌਗ ਨੇ ਇਹ, ਲੌਂਗ ਕੋਟ ਦੇ ਵਿੱਚ ਹੈਗੇ ਆ ਸਾਰੇ ਇਹ। ਆਹ ਦੇਖੋ, ਰਾਜਪੁਰੇ ਕੈਨਲ ਮੇਲਾ, ਠੀਕ ਹੈ ਜੀ। ਆਹ ਦੇਖੋ, ਪੂਰੀ ਗੱਲਬਾਤ ਬਣੀ ਹੋਈ ਆ। ਕਿਆ ਚੱਕਰ ਹੋ ਗਿਆ? ਬਹੁਤ ਬਈ ਬੜੀ ਗੱਲਬਾਤ ਆ ਇਹਨਾਂ ਵਾ। ਆਹ ਦੇਖ ਬਾਈ ਉਹਨੇ ਲਈ ਫਿਰਦੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਬਾਈ ਜੀ? ਕਿਹੜੀ ਜਗ੍ਹਾ ਤੋਂ ਆਏ ਜੀ?
ਠੀਕ ਵੀਰ ਜੀ, ਪਟਿਆਲੇ ਤੋਂ ਜੀ।
ਪਟਿਆਲੇ ਤੋਂ। ਨਾਂ ਕੀ ਆ ਬਾਈ ਦਾ?
ਹਾਂਜੀ, ਗੁਰਸੇਵਕ ਸਿੰਘ ਰੈਲ।
ਰੈਲ ਸਾਹਿਬ, ਇਹ ਦੱਸੋ ਜੀ, ਇਹ ਕਿਹੜੀ ਬਰੀਡ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਇਹ ਵੀਰੇ German shepherd ਲੌਂਗ ਕੋਟ ਆ।
ਲੌਂਗ ਕੋਟ ਹੈ ਜੀ।
German shepherd ਜ਼ਿਆਦਾਤਰ ਦੋ ਤਰ੍ਹਾਂ ਦੇ ਪਾਏ ਜਾਂਦੇ ਨੇ, ਇੱਕ ਸ਼ਾਰਟ ਕੋਟ ਆ, ਇੱਕ ਲੌਂਗ ਕੋਟ।
ਠੀਕ ਹੈ ਜੀ। ਹਾਂਜੀ ਹਾਂ, ਦੱਸੀ ਜਾਓ ਬਾਈ ਜੀ।
ਠੀਕ ਹੈ, ਤੇ ਮੈਂ ਇੰਪੋਰਟ ਦੀ ਬੱਚੀ ਆ ਇਹ, ਬਾਲ ਵਿਕਦੀ ਬਾਈ ਤਰ ਇੰਜਰੀ ਨੇ ਕਹਿਣਾ ਨਾਲ ਦੀ, ਮਤਲਬ ਇਹਦਾ ਬਾਪ ਦੋ ਤਿੰਨ ਗਲੀ ਬੀ ਵਨ ਲੱਗ ਚੁੱਕਿਆ ਤੇ ਤੇ ਚੈਂਪੀਅਨ ਬਣ ਚੁੱਕਿਆ, ਤਿੰਨ ਸੀਸੀਆਂ ਲੈ ਚੁੱਕਿਆ ਹੁਣ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ। ਤੇ ਬਾਈ ਇਹਦਾ ਏਜ ਕਿੰਨੀ ਹੋ ਸਕਦੀ?
ਪੇਜ ਵੀਰੇ ਇਹਦੇ ਹੋਈ ਸੱਤ ਮੰਥ।
ਸੱਤ ਮੰਥ ਦੀ ਹੈ। ਇਹ ਦੋਨੋਂ ਸੇਮ ਬਰੀਡ ਦੇ ਹੈ ਜੀ?
ਹਾਂਜੀ, ਸੇਮ ਬਰੀਡ ਦੇ ਵੀਰੇ, ਇਹ ਗੁੰਡਾਬਾਦ ਦਾ ਸਨ।
ਅੱਛਾ ਜੀ।
ਹਾਂਜੀ ਵੀਰੇ।
ਤੇ ਬਾਈ ਜੀ, ਜਿਹੜੇ ਸੱਜਣ ਇਹਨਾਂ ਨੂੰ ਪਿਆਰ ਕਰਦੇ ਆ ਹਨਾ, ਡੌਗ ਲਵਰ ਨੇ, ਜੇ ਜਿਨ੍ਹਾਂ ਨੇ German shepherd ਜਿਹੜਾ ਰੱਖਣਾ ਹੋਵੇ, ਘਰ ਰੱਖਣਾ ਹੋਵੇ, ਉਹਨਾਂ ਵਾਸਤੇ ਕਿਹੜੀ ਕਿਹੜੀ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜਿਹੜਾ?
ਹਾਂਜੀ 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 ਵੀਰੇ, ਠੀਕ ਹੈ। ਖਾਸ ਗੱਲਾਂ ਦਾ ਵੀਰੇ ਜ਼ਿਆਦਾਤਰ ਤਾਂ ਇਹਨਾਂ ਦਾ ਕੋਟ ਦੀ, ਮਤਲਬ ਕੋਟ ਕਾਰਡ ਦੀ ਕੇਅਰ ਕਰਨ ਲੱਗੇ ਪੈਂਦੀ ਆ ਜ਼ਿਆਦਾਤਰ, ਮਤਲਬ ਗਿੱਲੇ 'ਚ ਨਾ ਰੱਖੇ ਜਾਣ ਇਹ, ਮਤਲਬ ਖੁਸ਼ਕ ਸਮੇਂ, ਤੇ ਮਤਲਬ ਪੈਡਾਗਰੀ ਅੱਛੀ ਲਾਈਨ ਦੀ ਪਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਮੈਂ
ਆਪਣੇ ਜਿਹੜੇ ਮੌਸਮ ਦੇ ਹਿਸਾਬ ਨਾਲ ਇਹ ਅਨੁਕੂਲ ਨੇ ਪੰਜਾਬ ਦੇ ਮੌਸਮ?
ਨਹੀਂ, ਪੰਜਾਬ ਦੇ ਗਰਮੀ ਦੇ ਥੋੜੀ ਇਹਨਾਂ ਵਾਸਤੇ ਸਰਾਫ ਆ ਤੇ ਸਰਦੀ।
ਅੱਛਾ ਜੀ। ਜੇ ਗਰਮੀ ਦੇ ਮੌਸਮ ਵਿੱਚ ਕਿੱਦਾਂ ਦੀਆਂ ਹਦਾਇਤਾਂ ਤੁਸੀਂ ਦੇ ਸਕ ਦੇ ਰਹੇ ਹੋ ਜੀ, ਉਹਨਾਂ ਵਾਸਤੇ ਕੇਅਰਿੰਗ ਕਿੱਦਾਂ ਕਰ ਸਕਦਾ ਕੋਈ?
ਕੇਅਰਿੰਗ ਵੀਰੇ ਇੱਕ ਤਾਂ ਟਿੱਕ ਵੀ ਵਰਤੋਂ, ਟਿੱਕ ਜ਼ਿਆਦਾਤਰ ਟਿੱਕਾਂ ਦੀ ਬਹੁਤ ਗੌਰ ਰੱਖਣੀ ਪੈਂਦੀ ਆ, ਮਤਲਬ ਚੀਚੜ ਚੁੱਚੜ, ਠੀਕ ਹੈ, ਇਹਨਾਂ ਦੀ ਮਤਲਬ ਜ਼ਿਆਦਾ ਪੈਂਦੇ ਨੇ ਤੇ ਇਹਨਾਂ ਦਾ ਬਹੁਤ ਜ਼ਿਆਦਾ ਦੇਖ ਰੇਖ ਕਰੀ ਜਾਂਦੀ ਇਹਨਾਂ ਦੀ।
ਅੱਛਾ ਜੀ। ਟਿੱਕ ਕੀ ਹੈ? ਚਿੱਚੜ। ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਮਤਲਬ ਠੰਡਾ ਮੌਸਮ ਚਾਹੀਦਾ ਇਹਨਾਂ ਨੂੰ ਵੱਧ ਤੋਂ ਵੱਧ।
ਖੁਰਾਕ ਬਾਰੇ ਕੀ ਕੀ ਜਾਣਕਾਰੀ ਦੋਗੇ ਬਾਈ ਜੀ?
ਖੁਰਾਕ ਵੀਰੇ ਜ਼ਿਆਦਾਤਰ ਚਿਕਨ, ਫੀਡ ਚੰਗੀ ਕੁਆਲਿਟੀ ਦੀ ਜ਼ਿਆਦਾ, ਮਤਲਬ ਇਹ ਲੌਂਗ ਕੋਟ ਵਾਸਤੇ ਫੀਡ ਜ਼ਰੂਰੀ ਆ ਚੰਗੀ ਕੁਆਲਿਟੀ ਦੀ, ਤੇ ਇਹਦੀ ਕੇਅਰ ਰੱਖ ਰਖਾਓ ਜ਼ਿਆਦਾ ਆ।
ਹੂੰ। ਅੱਛਾ ਜੀ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ, ਹੋਰ ਜਿਹੜੀ ਕੋਈ ਖਾਸ ਗੱਲ ਜਿਹੜੀ ਆਪਾਂ ਨੂੰ ਜਿਹੜੇ ਆਮ ਵੀਰ ਨੇ ਜਿਹੜੇ ਰੱਖਣਾ ਚਾਹੁੰਦੇ ਨੇ, ਜਿਹਨਾਂ ਨੂੰ ਨਹੀਂ ਪਤਾ, ਤੇ ਇੱਕ ਇਹਦੀ ਕਾਸਟ ਬਾਰੇ ਥੋੜੀ ਜਾਣਕਾਰੀ ਦਿਓ ਵੀ ਆਮ ਇਹ ਵਧੀਆ ਅਵੇਲੇਬਲ ਹੋ ਜਾਂਦੇ ਨੇ ਪੰਜਾਬ ਜਾਂ ਜੇ ਲੈਣਾ ਹੋਵੇ ਤਾਂ ਉਹਨੂੰ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ?
ਹੂੰ ਹਾਂਜੀ। ਛੋਟੇ ਵੀਰੇ ਆਮ ਆਮ ਅਵੇਲੇਬਲ ਹੋ ਜਾਂਦੇ ਨੇ ਵੀਰੇ। ਆਮ ਮਤਲਬ ਸਿੰਪਲ ਬੱਚਾ ਪੰਦਰਾਂ ਤੋਂ ਵੀ ਸਟਾਰਟ ਹੋ ਜਾਂਦਾ, ਇੰਪੋਰਟ ਦਾ ਬੱਚਾ ਕਮ ਸੇ ਕਮ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਮਿਲਦਾ।
ਅੱਛਾ, ਠੀਕ ਹੈ ਬਾਈ।
ਹੂੰ ਵੀਰੇ
ਤੇ ਬਾਈ, ਕਲਰ ਕਿਹੜੇ ਕਿਹੜਿਆਂ ਦੇ ਵਿੱਚ ਆਉਂਦਾ ਹੈਗਾ?
ਜ਼ਿਆਦਾਤਰ ਬਲੈਕ ਆ, ਟੈਨ, ਹੁਣ ਬਲੈਕ 'ਚ ਵੀ ਆਉਣ ਲੱਗ ਗਿਆ ਜ਼ਿਆਦਾ, ਵਾਈਟ 'ਚ ਵੀ ਆ ਗਿਆ,
ਅੱਛਾ ਜੀ, ਅੱਛਾ ਜੀ, ਅੱਛਾ। ਇਹ ਇਹ ਜਿਹੜਾ ਜੀ ਇਹ ਬਲੈਕ ਇਹ?
ਬਲੈਕ ਐਂਡ ਟੈਨ ਕਲਰ।
ਅੱਛਾ ਜੀ, ਅੱਛਾ।
ਹਾਂਜੀ ਵੀਰੇ।
ਇਹ ਇੰਡੀਅਨ ਬਰੀਡ ਹੈ ਕਿ ਫੋਰਨ ਬਰੀਡ ਹੈ ਜੀ?
ਵੀਰੇ ਇਹਦਾ ਬਾਪ ਇੰਪੋਰਟ ਆ ਬਾਹਰੋਂ ਫੋਰਨ ਦਾ ਤੇ ਮਦਰ ਇੰਡੀਆ ਦੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ। ਠੀਕ ਹੈ ਬਾਈ, ਆਪਣਾ ਕੰਟੈਕਟ ਨੰਬਰ ਦੇ ਦਿਓ ਜੇ ਕਿਸੇ ਨੇ ਵੀਰ ਨੇ ਜਾਣਕਾਰੀ ਤੁਹਾਡੇ ਤੋਂ ਲੈਣੀ ਹੋਵੇ।
ਵੀਰਾ ਮੇਰਾ ਹੈਗਾ seven two one zero seven three five triple zero.
ਠੀਕ ਹੈ।
Brother ਦਾ ਹੈਗਾ ਮੇਰੇ ਦਾ ਪਾਰਟਨਰ ਦਾ double eight nine eight one six five triple zero.
ਹਾਂਜੀ, ਪਟਿਆਲੇ ਤੋਂ ਜੀ?
ਹਾਂਜੀ ਵੀਰੇ।
ਖਾਸ ਪਟਿਆਲਾ ਜੀ?
ਨਹੀਂ, ਨੀਰਾ ਨੇੜੇ ਪਿੰਡ ਆ ਮੇਰਾ।
ਕਿਹੜਾ ਪਿੰਡ ਆ ਬਾਈ?
ਮੇਰਾ ਪਿੰਡ ਚੋਹਰਪੁਰਾ ਦਾ ਟਕੜਬਾ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਬਾਈ। ਇਹ ਦੋਸਤੋ German shepherd ਜੇ ਤੁਸੀਂ ਲੈਣੇ ਆ ਨਾ, ਤਾਂ ਇੱਕ ਚੰਗੇ ਅਹ, ਜਿਹੜਾ ਸਿਖਲਾਈ ਕਰਾਉਂਦਾ ਜਾਂ ਕੋਚ ਹੈ ਜਾਂ ਕਹਿ ਸਕਦੇ ਆਪਾਂ ਨੂੰ ਡੌਗ ਲਵਰ ਜਿੱਦਾਂ ਹਨਾ, ਉਹਨਾਂ ਤੋਂ ਜਾਣਕਾਰੀ ਲੈ ਕੇ ਤੇ ਜਦੋਂ ਇੰਪੋਰਟ ਕਰਿਓ, ਕਿਉਂਕਿ ਜਾਨਵਰ ਮਹਿੰਗੇ ਹੁੰਦੇ ਆ ਤੇ ਇਹਨਾਂ ਦੀ ਕੇਅਰਿੰਗ ਵੀ ਬਹੁਤ ਧਿਆਨ ਨਾਲ ਕਰਨੀ ਪੈਂਦੀ ਹੈ, ਤਾਂ ਜੋ ਤੁਹਾਡਾ ਜਿਹੜਾ ਬਿਜ਼ਨਸ ਐਜ ਏ ਬਿਜ਼ਨਸ ਵੀ ਇਹਨੂੰ ਆਪਾਂ ਲੈ ਜਾ ਕੇ ਲੈ ਜਾ।
ਬਰੀਡਰ ਤੋਂ। ਹੂੰ ਐ ਜੇ ਬਿਜ਼ਨਸ ਵੀਰੇ ਤਾਂ ਜੇ ਸਾਰਾ ਪਰਿਵਾਰ ਸਹਿਮਤ ਆ, ਇਕੱਲੇ ਜਣੇ ਰੱਖਣ ਵਾਲਾ ਨਹੀਂ ਬਚਦੇ ਮਤਲਬ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵੱਡੀ ਜਾਣਕਾਰੀ, ਠੀਕ ਹੈ ਜੀ, ਬਹੁਤ ਵੱਡੀ ਜਾਣਕਾਰੀ ਬਾਈ ਨੇ ਜਿਹੜੀ German shepherd dog ਵਾਸਤੇ।
ਕੇਅਰ ਬਹੁਤ ਰੱਖਣੀ ਪੈਂਦੀ ਆ।
ਬਾਈ ਜੀ, ਕਿ ਇਹਨਾਂ ਦੀ ਖਾਸੀਅਤ ਇੱਕ ਇਹ ਵੀ ਹੈ ਕਿ ਇਹ ਬਹੁਤ ਜਲਦੀ ਸਿੱਖ ਲੈਂਦੇ ਆ।
ਸਿੱਖਣਾ ਵੀਰੇ, ਇਹ ਜ਼ਿਆਦਾ ਬਹੁਤ ਜ਼ਿਆਦਾ ਸਮਝਦਾਰ ਬਰੀਡ ਆ, ਮਤਲਬ ਜਿਹੜੀ ਬੰਦਾ ਜੇ ਰਹਿ ਜਾਂਦੇ ਆਮ ਜਿਵੇਂ ਕੁੱਤੇ ਮਤਲਬ ਅਗਰੈਸਿਵ ਹੋ ਜਾਂਦੇ ਨੇ, ਉਨੀ ਛੇਤੀ ਨਹੀਂ ਹੁੰਦੇ, ਮਤਲਬ ਬਹੁਤ ਸਮਝਦਾਰ ਨਸਲ ਆ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਸਮਝਦਾਰ ਤੇ ਆਮ ਬੱਚੇ ਪਰ ਜਿੱਥੇ ਪਰਿਵਾਰ ਦੇ ਵਿੱਚ ਬੱਚੇ ਛੋਟੇ ਬੱਚੇ ਨੇ, ਉਹ ਵੀ ਨਾਲ ਰਹਿ ਸਕਦੇ ਆ ਨਾ?
ਬੱਚੇ ਰਹਿੰਦੇ ਨੇ ਵੀਰੇ। ਹਾਂਜੀ ਹਾਂਜੀ ਵੀਰੇ, ਹਾਂਜੀ। ਮੇਰਾ ਬੇਟਾ ਦਸ ਸਾਲ ਦਾ, ਉਧਰ ਗੱਡੀ ਲਵੇ, ਦੇਖ ਲਓ ਤੁਸੀਂ ਕਿਵੇਂ ਖੇਡਦਾ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਓਕੇ ਓਕੇ, ਬਹੁਤ ਵਧੀਆ ਜਾਣਕਾਰੀ ਬਾਈ। ਜਿਹੜੇ ਪਰਿਵਾਰਾਂ 'ਚ ਬੱਚੇ ਆ, ਉਹ ਵੀ ਇਹ ਬਰੀਡ ਨੂੰ ਰੱਖ ਸਕਦੇ ਆ, ਇਹ ਥੋੜੀ ਜੀ ਕੇਅਰ ਥੋੜੀ ਕੇਅਰਿੰਗ ਦੇ ਨਾਲ ਹੀ ਰੱਖ ਸਕਦੇ ਆ ਨਾ ਬਾਈ। Thank you ਬਾਈ ਜਾਣਕਾਰੀ।
ਹਾਂਜੀ ਹਾਂਜੀ ਵੀਰੇ।